ਮੈਂ ਪਿਆਗਾ ਸੀਰੀ ਹੋਰ ਕਿਹੜੀ ਚ ਛੱਡ ਗਿਆ ਅੱਜ ਮੋਟਰ ਜੀ? ਅੱਜ ਤਾਂ ਧੁੱਪ ਵੀ ਕਿੰਨੀ ਕੈੜੀ ਸੀਗੀ ਹੈਂ।
ਹਾਂ।
ਪਤਾ ਹੀ ਨਹੀਂ ਕੋਈ ਹਿਸਾਬ ਚ ਗੱਲ ਆਉਂਦੀ ਨਹੀਂ ਹੈਗੀ ਯਾਰ, ਪੁੱਛਾਂ ਨਾ ਮੈਂ ਉਹਨੂੰ।
ਕੀ ਸਾਫ ਚ ਨਹੀਂ ਆਉਂਦਾ?
ਐ ਮੈਂ ਆਖੀ ਨਾ ਅੱਜ ਠੰਡੀ ਠੰਡੀ ਹਵਾ ਆ ਕਿੱਧਰੋਂ ਗਈ?
ਉਹ ਫਿਰ ਅੱਜ ਮੈਂ ਜੋ ਆਈ ਆਂ ਖੇਤ ਤਾਂ ਠੰਡੀ ਹਵਾ ਆਈ ਹੈ।
ਪਹਿਲਾਂ ਤੈਨੂੰ ਖੇਤ ਹੀ ਨਹੀਂ ਦਿਖਿਆ।
ਲੈ ਪਹਿਲਾਂ ਸਾਡੇ ਹਰਾ ਵਾਧੂ ਸੀ, ਹੁਣ ਹਰਾ ਮੁੱਕ ਗਿਆ।
ਅੱਛਾ, ਹੁਣ ਲੋੜ ਪੈ ਗਈ ਤਾਂ ਆਈਆਂ।
ਹੂੰ, ਲੈ ਫਿਰ ਹੁਣ ਵਢਾ ਦੇ ਇੱਕ ਥੱਬਾ।
ਮੈਂ ਵੱਢ ਕੇ ਦੇਵਾਂ? ਅੱਗੇ ਮੈਂ ਵੱਢ ਕੇ ਦਿੰਦਾ ਸੀ।
ਅਜੇ ਵੱਢ ਕੇ ਜੇ ਤੂੰ ਵੱਢ ਦੇਂਗਾ ਫਿਰ ਕਿਹੜਾ ਘਸ ਜਾਏਗਾ?
ਉਹ ਲੰਡਾ ਜੜਾ ਨਹੀਂ ਰਿਹਾ ਹੁਣ, ਉਹ ਗੱਲਾਂ ਬਾਤਾਂ ਬਦਲ ਗਈਆਂ।
ਲੈ ਅੱਗੇ ਵੀ ਤਾਂ ਵੱਢ ਕੇ ਫੜਾਉਂਦਾ ਹੀ ਰਿਹਾ,
ਅੱਗੇ ਜਵਾਨੀ ਸੀ,
ਤੇ ਹੁਣ ਕਿਹੜਾ ਬੁੜਾ ਹੋ ਗਿਆ।
ਹੁਣ ਥੋੜਾ ਜਿਹਾ ਫਰਕ ਪੈ ਗਿਆ।
ਹੂੰ,
ਜਿਵੇਂ ਤੁਸੀਂ ਪਾਸਾ ਵੱਟ ਲਿਆ, ਆਪਾਂ ਪਾਸਾ ਵੱਟ ਲਿਆ। ਮੱਝ ਸੂਈ ਆ ਕਿ ਗਾਈ?
ਤੂੰ ਤਾਂ ਉਹੀ ਮਰ ਜਾਣਾ। ਗਾਂ ਸੂਈ ਆ, ਤੈਨੂੰ ਬੋਲੀ ਪਵਾ ਕੇ ਜਾਊ ਨਾਲੇ।
ਅੱਛਾ, ਕੀ ਲਈ ਹੈ ਫਿਰ?
ਬੱਛਾ ਲਿਆਈ ਐ, ਮੁੰਡਾ ਹੋਇਆ।
ਚੱਲ ਚੱਲ ਵਧੀਆ, ਖੁਸ਼ੀ ਦਾ ਮੌਕਾ, ਵੱਢ ਲੈ, ਕੋਈ ਗੱਲ ਨਹੀਂ, ਆਪਦਾ ਖੇਤ ਆ ਤੁਹਾਡਾ।
ਚੱਲ ਫਿਰ ਮੈਂ ਹੀ ਵੱਢ ਲੈਨੀ ਆ, ਤੂੰ ਨਹੀਂ ਵਢਾਉਂਦਾ ਜੀ। ਚੱਲ ਮੈਂ ਆਪੇ ਵੱਢ ਲੈਨੀ ਆ।
ਹੋਰ ਮੈਂ ਗੇੜਾ ਮਾਰਿਆ ਮੈਂ ਤਨੇ।
ਮਾਰਿਆ ਮਾਰਿਆ, ਪਰ ਇੱਕ ਗੱਲ ਦੱਸਾਂ, ਆ ਗੁਲਾਬੋ ਵਰਗਿਆਂ ਨੂੰ ਤਾਂ ਬਥੇਰੇ ਪੈਸੇ ਦਿੰਨੇ, ਬਥੇਰੇ ਤੂੰ ਉਹਨਾਂ ਨੂੰ ਸੂਟ ਲੈ ਲੈ ਦੇਣੇ, ਮੇਰੇ ਵਾਰੀ ਤੇਰੇ ਹੱਥ ਟੁੱਟ ਜਾਂਦੇ ਨੇ, ਇੱਕ ਥੱਬਾ ਹਰੇ ਦਾ ਨਹੀਂ ਵਢਾਉਂਦਾ।
ਹੈਂ? ਨਹੀਂ ਹੁਣ ਤੈਨੂੰ ਕਿਹੜੇ ਨੇ ਕਹਿਤਾ, ਕਿਹਨੂੰ ਲੈ ਕੇ ਦੇਤਾ ਮੈਂ?
ਮੇਰੀ ਨਾ ਨਿਗਾਹ ਤੇਰੇ ਤੇ ਹੁੰਦੀ ਆ, ਤੂੰ ਕਿ- ਕਿਹੜੀ ਗਲੀ ਵੜਦਾ ਤੇ ਕਿੱਧਰ ਨਿਕਲਦਾ।
ਤੂੰ ਨਾ ਅੱਖ ਰੱਖਣੋਂ ਕਿਉਂ ਤੂੰ ਮੇਰੇ ਤੇ ਨਿਗਾਹ ਕਿਉਂ ਰੱਖਦੀ ਆ ਭਾਈ?
ਹੂੰ, ਬਸ ਰੱਖਦੀ ਆ, ਚੱਲ ਜਾ ਭੱਜ ਇੱਥੋਂ, ਮੈਂ ਤਾਂ ਵੜ।
ਉਹ ਤਾਂ ਤੈਨੂੰ ਪਤਾ ਫਿਰ ਲੈਣੇ ਦੇਣੇ ਕੰਮ ਵੀ ਸਾਰਾ ਉਹੀ ਕਰਕੇ ਜਾਂਦੀ ਆ, ਫਸਲਬਾੜੀ ਉਹਨਾਂ ਦੇ ਸਿਰ ਤੇ ਤਾਂ ਚੱਲਦੀ ਆ।
ਹਾਂ ਜ਼ਮੀਨ ਹੀ ਉਹਨਾਂ ਦੀ ਐ, ਮਾਲਕਣ ਜੋ ਹੋਈ।
ਐ ਸਾਂਭ ਲਾ।
ਹਾਂ ਭਲਾ ਤੂੰ ਤਾਂ ਉਸੇ ਨੂੰ ਸਮਾ ਦੇ ਤੂੰ।
ਹੈਂ, ਤੂੰ ਤਾਂ ਹੁਣ ਫਿਰ ਭਾਈ ਅੱਡ ਹੋ ਗਈ ਸੀਗੀ, ਪਰ ਉਹੀ ਗੱਲਾਂ ਕਰਤੀਆਂ ਤੈਂ ਹੁਣ ਫਿਰ ਮੇਰਾ ਤਾਂ ਕੋਈ ਆਵੇ ਨਾ ਉਹਦੇ ਨਾਲ ਵਧੀਆ ਆਪਣੀ।
ਹਾਂ ਅੱਡ ਮੈਂ ਹੋਈ ਸੀ ਕਿ ਤੂੰ ਹੋਇਆ ਸੀ? ਅੱਡ ਤੂੰ ਕੀਤਾ ਸੀ, ਮੈਂ ਨਹੀਂ।
ਤੂੰ ਹੋਈ ਸੀ, ਮੈਂ ਅੱਡ ਨੂੰ ਲੈ ਗੁਲਾਬੋ ਦੀ ਕੋਈ ਗੱਲ ਨਹੀਂ ਭਾਈ, ਤੂੰ ਤਾਂ ਐਵੇਂ ਸਿਰ ਪੈਣੀ ਆ, ਹੁਣ ਭੱਜ ਕੇ ਤਾਂ ਤੂੰ ਗਈ ਸੀ।
ਤੈਨੂੰ ਗੁਲਾਬੋ ਜੋ ਮਿਲ ਗਈ। ਹੂੰ, ਹੁਣ ਦਾਤੀ ਤਾਂ ਦੇ ਦੇ।
ਦਾਤੀ ਲਿਆਤੀ ਨੀ?
ਕਿ ਤੇਰੇ ਹੁਣ ਦਾਤੀ ਵੀ ਨਹੀਂ? ਕਿਉਂ ਵੀ ਉਹ ਲੈ ਗਈ?
ਦਾਤੀਆਂ ਤਾਂ ਵਾਧੂ ਪਈਆਂ ਨੇ, ਐਂ ਕਰ ਉਹ ਉਹਦੀ ਦਾ ਨਿੰਮ ਜਾ, ਉਹਦੀ ਜੜ ਥੱਲੇ ਪਈ ਆ, ਉੱਥੇ ਹੀ ਰੱਖ ਜੀ, ਨਵੀਂ ਲਿਆਤੀ ਆ ਕੱਲ ਕਦੇ ਦੰਦੇ ਮੋੜਦੇ।
ਆਹੋ। ਕਿਤੇ ਨੀ ਮੈਂ ਉਹਨੂੰ ਖਾ ਚੱਲੀ, ਰੱਖ ਦੂੰਗੀ।
ਓਏ ਖਾਣ ਨੂੰ ਥੋੜੀ ਕਹਿਣਾ, ਪੁੱਠੀ ਚੱਲਦੀ ਆ ਅੱਜ ਵੀ, ਜੇ ਉਦੋਂ ਸਿੱਧੀ ਚੱਲਦੀ ਮਾੜੀ ਮੋਟੀ ਅਕਲ ਹੁੰਦੀ ਕਾਹਨੂੰ ਉਹ ਹੁੰਦਾ ਆਪਣਾ ਵੱਖ ਹੋਣ ਵਾਲਾ ਕੰਮ।
ਵੇ ਲੰਡਿਆ, ਵੇ ਆਹ ਕਿਹੜੀ ਨਵੀਂ ਵੱਟ ਰੱਖੀ ਐ ਵੇ ਤੇ ਅੱਜ?
ਓਹੋ ਹੁਣ ਆ ਕਿੱਧਰੋਂ ਆ ਗਈ? ਨੀ ਮੋਟੋ ਨੀ ਮਰ ਜੇ ਤੂੰ, ਤੂੰ ਕਿੱਧਰ ਫਿਰਦੀ ਹੈਗੀ ਹੁਣ?
ਹਾਂ ਵੇ ਮੈਂ ਤਾਂ ਆਪਣੀ ਚਰੀ ਦੇਖਣ ਆਈ ਸੀ, ਮੈਂ ਕਿਹਾ ਮੈਂ ਥੱਬਾ ਵੱਢ ਕੇ ਲਿਆਉਣੀ।
ਆਪਣੀ ਨੂੰ ਸੀਰ ਪਾਇਆਗਾ ਤੈਂ
ਇਹ ਗੁਲਾਬੋ ਨੀ ਆ?
ਨਾ, ਤੂੰ ਜਾਣਦੀ ਨੀ।
ਹਾਂ ਗੁਲਾਬੋ ਹੀ ਆ ਮੈਂ, ਕੀ ਗੱਲ?
ਕਿਆ ਬਾਤ ਹੈ, ਦੇਖ ਲਾ ਆ ਗਈ ਨਾ ਮਗਰੀ।
ਨਾ ਇਹ ਪੁਰਾਣੀ ਮਸ਼ੂਕ ਕਿੱਧਰੋਂ ਆ ਗਈ ਤੇਰੀ ਅੱਜ? ਉਹ ਪੁਰਾ- ਪੁਰਾਣੀ ਉਹ ਲਿਹਾਜ਼ ਲੱਗਦੀ ਆ।
ਕੁੜੀਏ ਗੱਲ ਸੁਣ ਲਾ, ਦੇਖ ਲਾ ਦਮ ਮੇਰੇ ਤੇ ਇਲਜ਼ਾਮ ਨਾ ਲੈ, ਇੱਕ ਨੰਬਰ ਬੰਦਾ ਮੈਂ, ਆਹ ਗੱਲ ਗਲਤ ਤੇਰੀ,
ਹਾਂ ਇੱਕ ਨੰਬਰ, ਉਹ ਤਾਂ ਮੈਨੂੰ ਦਿਸੀ ਜਾਂਦਾ ਕਿੰਨਾ ਕੁ ਇੱਕ ਨੰਬਰ ਹੈ।
ਉਹੀ ਮਾੜਾ ਬਣਾਈ ਜਾਂਦੇ ਮੈਨੂੰ।
ਵੇ ਮੇਰੇ ਨਾਲ ਕੀਤੇ ਹੋਏ ਵਾ- ਵਾਅਦੇ ਮੁੱਕਰ ਗਿਆ ਤੂੰ।
ਤੇਰੇ ਨਾਲ ਵਾਅਦੇ ਕਿਹੜੇ ਕਰ ਲਏ ਮੈਂ ਨੀ,
ਤਿੰਨ ਵਾਅਦੇ ਕੀਤੇ ਨੇ।
ਕਿਉਂ ਮੈਂ ਹੁਣ ਜਿਹੜਾ ਤੂੰ ਤੂੰ ਮੈਨੂੰ ਸੂਟ ਲਿਆ ਲਿਆ ਕੇ ਦਿੰਦਾ ਸੀ, ਜਿਹੜਾ ਤੂੰ ਮੈਨੂੰ ਜਿਹੜਾ ਤੂੰ ਮੈਨੂੰ ਸੂਟ ਲਿਆ ਕੇ ਦਿੱਤੇ ਸੀ, ਕੀ ਆਖਿਆ ਸੀ?
ਕਿਹੜੇ ਚੰਨ ਤਾਰਿਆਂ ਤੇ ਤੈਨੂੰ ਮੈਂ ਕਰਿਆ
ਤੇਰਾ ਮੈਨੂੰ ਮੋਹ ਆਉਂਦਾ ਤਾਂ ਕਰਕੇ ਦਿੰਦਾ ਸੀ।
ਆਏ ਤਾਂ ਭਾਈ ਫਿਰ ਹੁਣ ਉਹੀ ਗੱਲ, ਹੁਣ ਤੂੰ ਕੰਮ ਧੰਦਾ ਕਰਦੇ, ਹੁਣ ਸਾਡੇ ਲਵੇ ਕਿਹੜਾ ਇੱਥੇ ਹਿੱਕ ਤੇ ਧਰ ਕੇ ਲੈ ਜਾਂਗੇ ਤੇ ਚਾਰ।
ਮੋਹ ਹੁੰਦਾ ਇਹਨੂੰ, ਮੇਰਾ ਤਾਂ ਕੰਜਰਾ ਤੈਨੂੰ ਕਦੇ ਮੋਹ ਨਹੀਂ ਆਇਆ, ਇਹਦਾ ਬੜਾ ਆਉਂਦਾ।
ਓਹੋ ਗੱਲ ਉਹ ਨਹੀਂ ਹੈਗੀ, ਗੱਲ ਉਹ ਨਹੀਂ,
ਨੀ ਤੂੰ ਕਿਹੜਾ ਘਰ ਵਾਲੀ ਲੱਗਦੀ ਐ ਇਹਦੇ, ਧੱਕੇ ਮਾਰਦੀ ਐ ਮੇਰੇ ਮ- ਉਹਨੂੰ ਚਿੜ ਲੰਡੇ ਚਿੜੇ ਨੂੰ, ਇਹ ਤਾਂ ਮੇਰਾ ਜੇਠ ਲੱਗਦਾ।
ਹਾਂ, ਤੂੰ ਕਿਹੜਾ ਫਿਰ ਇਹਦੀ ਨਾ ਘਰ ਵਾਲੀ ਲੱਗਦੀ ਐ ਕਿ ਤੂੰ ਇੰਨੀ ਹਵਾ ਚ ਆ ਰਹੀ ਐ। ਹੂੰ।
ਨੀ ਪਰ ਤੈਨੂੰ ਪਤਾ ਨੀ, ਇਹ ਮੇਰਾ ਜੇਠ ਲੱਗਦਾ।
ਤੇ ਜੇਠ ਐ, ਖਸਮ ਤਾਂ ਨਹੀਂ,
ਬੂਮਾ ਮਰ ਜਾ, ਆਏ ਕਿਵੇਂ ਬੋਲਦੀ ਐ ਵੇ ਇਹ?
ਮੈਨੂੰ ਕੀ ਪਤਾ ਜਿਵੇਂ ਤੂੰ ਬੋਲੀ ਨਹੀਂ ਇਹ ਬੋਲੀ ਜਾਂਦੀ ਹੈ।
ਨਾ ਫੇਰ ਤੂੰ ਲੱਕ ਤੇ ਧਰ ਕੇ ਤੇ ਰੋਮਾ ਤੇਰਾ ਕਿਹੜਾ ਖਸਮ ਲੱਗਦਾ ਇਹ?
ਮੈਂ ਕਿਵੇਂ,
ਚਾਹੇ ਕੁਛ ਮਰਜ਼ੀ ਸਮਝ ਲਾ।
ਆਏ ਕਿਵੇਂ ਸਮਝ ਲਾ?
ਮੈਂ ਤਾਂ ਤੁਹਾਡੇ ਮੂੰਹ ਕਨੀ ਕਾਟੋ ਵਾਂਗੂ ਝਾਕੀ ਜਾਂਦਾ, ਨਾ ਮੇਰੀ ਕੋਈ ਸੁਣਦਾ।
ਮੈਨੂੰ ਦੱਸ ਦੇ ਬੰਦਾ ਬਣ ਕੇ ਵੀ ਇਹ ਕੌਣ ਆ, ਕਿੱਥੋਂ ਆ, ਬਹਿ ਜਾਣੇ ਬਾਹਰੋਂ ਆ ਕੇ ਪਿੰਡ ਚੋਂ ਆ?
ਹਾਂ ਹਾਂ ਦੱਸ, ਕੀ ਲੱਗਦੀ ਆ ਮੈਂ ਤੇਰੀ?
ਲੈ ਹੁਣ ਮੈਂ ਕੀ ਦੱਸਾਂ, ਲੱਗਣਾ ਕੀ ਆ ਭਾਈ, ਤੁਸੀਂ ਤਾਂ ਉਹੀ ਰੌਲਾ ਪਾ ਕੇ ਬਹਿ ਗਈਆਂ। ਹੁਣ ਸੌ ਬੰਦੇ ਦਾ ਭਾਈਚਾਰਾ ਹੁੰਦਾ ਪਿੰਡ 'ਚ।
ਨਹੀਂ ਮੈਂ ਤੈਨੂੰ ਪਹਿਲਾਂ ਤਾਂ ਕਦੇ ਦੇਖਿਆ ਨੀ, ਤੂੰ ਕੀ ਲੈਣ ਆ ਗਈ ਅੱਜ?
ਨਹੀਂ ਸਾਡੀ ਤਾਂ ਗਾਈ ਸੂਈ ਆ, ਸਾਡਾ ਹਾਰਾ ਮੁੱਕ ਗਿਆ, ਮੈਂ ਤਾਂ ਬਾਬੇ ਤੋਂ ਹਰੇ ਦਾ ਥੱਬਾ ਲੈਣ ਆਈ ਸੀ।
ਹਾਂ ਤੇ ਫਿਰ ਹੋਰ ਲੋਕਾਂ ਦੇ ਖੇਤ ਨੀ ਤੈਨੂੰ ਦਿਸੇ, ਕੱਲਾ ਇਸੇ ਦਾ ਖੇਤ ਦਿਸਿਆ।
ਚੱਲ ਪੋਨਾ ਪੋਨਾ ਵਾਧੂ ਖੜੀ ਆ, ਮੈਂ ਕੀ ਕਰਨਾ।
ਤੂੰ ਤਾਂ ਬਾਲੇ ਪੁੰਨ ਕਰਦਾ, ਤੀਵੀਆਂ ਦੇਖਦਾ ਤੇਰੀਆਂ ਲਾਲਾਂ ਟੱਪ ਜਾਂਦੀਆਂ ਬਹਿ ਜਾਣਿਆ।
ਦੇਖ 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 ਮੈਂ ਕੀ ਕਰਾਉਣਾ
ਹਾਂ ਆ ਤੀਵੀਆਂ ਦਾ ਭੁੱਖਾ ਤੂੰ, ਆਹੀ ਡਾਂਗ ਲੱਗਣਾ ਤੇਰਾ ਦੋ ਮਾਰੂੰਗਾ ਕੁੱਚਾਂ 'ਚ।
ਵੀ ਮੈਥੋਂ ਕਿਹੜਾ ਕੁੱਟੀ ਨਹੀਂ ਜਾਣੀ ਮੋਟੋ ਖੁੱਚ, ਤੇਰੀ ਖੁੱਚ ਕੀ ਬਾਲੀ ਦੂਰ ਵਗ ਜੂਗੀ।
ਹਾਂ ਕੁੱਟ ਕੇ ਦੇਖ ਫਿਰ, ਹੱਥ ਲਾ ਕੇ ਦੇਖ। ਹਾਂ
ਭਾਈ ਤੂੰ ਹਰਾ ਵੱਢੇਂਗੀ ਕਿ ਲੜਾਈ ਕਰਾਏਂਗੀ?
ਲੈ ਅੱਛਾ ਹਰਾ ਹੁਰਾ ਨੀ ਵੱਢਣਾ,
ਜੇ ਵੱਢਣ ਦੇਊਗੀ ਤੇਰੀ ਲੱਗਦੀ ਫੇਰੇ ਵੱਢੂ।
ਨ-
ਤੇਰੇ ਹੱਥ ਫੜ ਲੈਣੇ।
ਫੜੇ ਹੀ ਰੱਖੇ ਨੇ, ਐ ਕਰੋ ਤੂੰ ਐਸੇ ਨੂੰ ਵਢਾ ਦੇ, ਮੈਨੂੰ ਤਾਂ ਲੋੜ ਨਹੀਂ ਹਰੇ ਦੀ।
ਨਹੀਂ ਵੱਢਣੀ ਭੈਣੇ।
ਓਹੋ ਗੁੱਸਾ ਗੁੱਸਾ ਕਾਹਨੂੰ ਕਰਦੀ ਆ?
ਔਰ ਇਸ ਤੋਂ ਬਾਅਦ ਨਾ ਤੂੰ ਆਈ ਕਦੇ ਚਾਹ ਪੀਣ, ਤੇਰੀ ਪੱਥਲੀਆਂ ਚੱਕੂ ਮੈਂ।
ਉਹ ਤੂੰ ਰਸਾਤੀ ਨਾ, ਮਸਾਂ ਤਾਂ ਵਿਚਾਰੀ ਥੱਬੀ ਵੱਢਣ ਆਈ ਸੀਗੀ।
ਲੈ ਮੈਂ ਮਰਨਾ ਤੇਰੀ ਕਿਉਂ ਰੰਨ ਲੱਗਦੀ ਹੈ ਚੋਦਾ ਰਸਾਤੀ ਦਾ, ਤੇਰੇ ਸੱਪ ਲੜੂਗਾ ਦੋ ਮੂੰਹਾਂ ਜਿਹੜੇ ਤੂੰ ਧੋਖੇ ਦਿੰਦਾ ਮੈਨੂੰ।
ਓਹੋ ਮੈਨੂੰ ਸੌ ਬੰਦੇ ਤੱਕ ਲੋੜ ਪੈਂਦੀ ਆ, ਕੋਈ ਕੰਮ ਦਾ ਨਹੀਂ ਧੰਦਾ ਨਹੀਂ ਹੈਗਾ।
ਬੰਦੇ ਤੱਕ ਨੀ ਪੈਂਦੀ ਵੇ, ਤੈਨੂੰ ਤੀਵੀਆਂ ਤੱਕ ਲੋੜ ਪੈਂਦੀ ਆ, ਬੰਦੇ ਤੱਕ ਪੈਂਦੀ ਨੀ ਤੈਨੂੰ। ਇਹ ਜੋ ਤੀਵੀਂ ਤੀਵੀਂ ਨੂੰ ਹਰਾ ਦਿੰਦਾ ਬੰਦਾ ਤਾਂ ਮੈਂ ਆਪਣੇ ਖੇਤ 'ਚ, ਬੰਦਾ ਤਾਂ ਕਦੇ ਦੇਖਿਆ ਨੀ ਮੈਂ ਖੇਤ 'ਚ ਇੱਥੇ।
ਮੈਂ ਧਾਰ ਕਢਾਉਣੀ ਹੈ ਕਿਸੇ ਤੋਂ, ਫਿਰ ਹੁਣ ਨਰਮਾ ਕੌਣ ਚੁਗੂਗਾ ਮੇਰਾ?
ਮੈਂ ਚੁਗੂ ਮੈਂ।
ਤੂੰ ਤਾਂ ਕਿਤੇ ਵੀਹ ਕਿੱਲਿਆਂ ਦਾ ਕੱਲੀ ਹੋਰ ਨਾ ਕਿਤੇ ਤੂੰ ਹੋਰ ਉੱਤੇ ਜੱਕ ਦੇ ਗੱਲਾਂ ਦੇਖ ਕਰਦੀ।
ਹਾਂ ਹੋਰ ਨਵੀਆਂ ਨਵੀਆਂ ਲਿਆਏਂਗਾ, ਮੈਂ ਆਪਦੇ ਪਸੰਦ ਦੇ ਤੀਵੀਂ ਆਪ ਲਿਆਉਂਗੀ ਖੇਤ।
ਬਸ ਕੋਈ ਗੱਲ ਨੀ, ਉਦੋਂ ਦੇਖਾਂਗੇ, ਤੂੰ ਤਾਂ ਪਹਿਲਾਂ ਹੀ ਲੱਗ ਗਈ ਐਂ ਜੇ ਕਰਨਾ।
ਹਾਂ ਲੈ ਕੁੜੇ ਅੱਜ ਫੜ ਲਿਆ ਮੈਂ ਮੌਕੇ ਤੇ। ਹੈਂ ਮੈਨੂੰ ਪਤਾ ਲੱਗ ਜਾਣ ਦੇ ਵੀ ਉਹ ਤੀਵੀਂ ਕਰ ਪਿੰਡ ਚੋਂ ਆ ਕਿ ਬਾਹਰੋਂ ਆ। ਮੈਨੂੰ ਤਾਂ ਬਾਹਰੋਂ ਲੱਗਦੀ ਐ, ਪਿੰਡ ਵਿੱਚ ਤਾਂ ਕਦੇ ਮੈਂ ਦੇਖੀ ਨੀ। ਲੈ ਉਹਦੇ ਨਾਲ ਤਾਂ ਮਿੱਠੋ ਚੰਗੀ ਐ ਬੈਤਲ ਹੈ, ਇਹਦੇ ਮਗਰ ਤਾਂ ਨਹੀਂ ਆਉਂਦੀ ਬਹਿ ਜਾਣ ਦੇ, ਚਕੇੜ ਦੇ ਮਗਰ ਹੀ ਫਿਰਦੀ ਰਹਿੰਦੀ ਆ। ਲੈ ਇਹਦਾ ਤਾਂ ਮੈਨੂੰ ਕਰਨ ਦੇ ਪਿੱਛਾ ਪਹਿਲਾਂ ਵੀ ਕਿੱਧਰ ਨੂੰ ਜਾਂਦੀ ਐ ਇਹ, ਮੌਜ ਨਾਲ ਹੀ ਰੁੱਸ ਕੇ ਗਈ ਐ ਜਿਵੇਂ ਖਸਮ ਹੁੰਦਾ। ਲੈ ਮੇਰੇ ਪਿਓ ਦੀ ਰੰਨ ਲੈ ਹੈ, ਮੌਜ ਨਾਲ ਹੀ ਲੰਡੇ ਚਿੜੇ ਤੇ ਉੱਤੇ ਆ ਕੇ ਤਾੜਾਂ ਮਾਰਦੀ ਸੀ ਲੈ, ਹੈਂ, ਕਿੱਧਰੋਂ ਉਹ ਬਣੀ ਆ ਲੈ। ਇਹਨੂੰ ਤਾਂ ਕਦੇ ਮੈਂ ਨਹੀਂ ਬੋਲਣ ਦਿੱਤਾ। ਉਹਦੇ ਮੂਹਰੇ ਦੇਖ ਲੈ ਕਿਵੇਂ ਮੈਂ ਬਿੱਲੀ ਬਣ ਕੇ ਬੈਠਾ ਸੀ ਮਰਨਾ।
ਨੀ ਆਹ ਗੁਲਾਬੋ ਕਿਵੇਂ ਟੱਪਦੀ ਆਉਂਦੀ ਆ? ਕਿਵੇਂ ਆ ਨੀ ਗੁਲਾਬੋ? ਨੀ ਬੜੀ ਭੱਖੀ ਆਉਣੀ ਆਗੀ।
ਨਹੀਂ ਮੈਂ ਤਾਂ ਠੀਕ ਆ। ਨਹੀਂ ਭਖੀ ਕੀ ਆਉਣੀ ਆ, ਅੱਜ ਤਾਂ ਨਵੀਂ ਚੰਦ ਚੜ ਗਿਆ।
ਕੀ ਹੋ ਗਿਆ? ਨੀ ਕਿੱਧਰ?
ਨਹੀਂ ਇੱਧਰ ਖੇਤਾਂ 'ਚ।
ਖੇਤਾਂ 'ਚ?
ਹਾਂ।
ਨੀ ਕੀ ਦੇਖ ਆਈ ਬੇਬਾ?
ਨਹੀਂ ਮੇਰੇ ਵਾਲੇ ਲੰਡੇ ਚਿੜੇ ਕੋਲੇ। ਨਹੀਂ ਮੇਰੇ ਵਾਲਾ ਕਿੱਥੇ, ਮੇਰੇ ਵਾਲੇ ਜੇਠ ਕੋਲੇ।
ਨਹੀਂ ਨਹੀਂ ਹੈਗਾ ਤਾਂ ਤੇਰਾ ਹੀ ਆ, ਕਿਉਂ ਗੱਲ ਟਾਲਦੀ ਆ?
ਨਹੀਂ ਕਾਹਨੂੰ ਭੁਲੇਖੇ ਨਾਲ ਨਿਕਲ ਜਾਂਦਾ ਫੈਸਲੇ, ਉਹ ਮਗਰ ਪੈ ਜਾਂਦੀ ਆ।
ਆ ਭੁਲੇਖੇ ਨਾਲ ਨਿਕਲ ਗਿਆ।
ਤੇ ਉਹਦੇ ਕੋਲੇ ਇੱਕ ਤੀਵੀਂ ਨਵੀਂ ਜੀ ਆ ਕੇ, ਮੈਂ ਤਾਂ ਚਰੀ ਵੱਢਣ ਆਈ ਆ, ਸਾਡੀ ਤਾਂ ਕਿ ਗਾਈ ਸੂਈ ਹੋਈ ਆ।
ਹੈਂ?
ਹਾਂ।
ਨਵੀਂ ਤੀਵੀਂ ਲੰਡੇ ਚਿੜੇ ਕੋਲੇ?
ਲੰਡੇ ਚਿੜੇ ਕੋਲੇ ਕੁੜੇ, ਮੈਂ ਤਾਂ ਆਪਣੇ ਪਿੰਡ 'ਚ ਵੀ ਕਦੇ ਨਹੀਂ ਦੇਖੀ ਉਹ।
ਸੱਚੀ?
ਤੇਰੀ ਸਹੁੰ ਲੱਗੇ।
ਨੀ ਬੇਵਾ ਦੇ ਧੀਏ, ਹਰੇ ਦਾ ਤਾਂ ਬਹਾਨਾ ਹੋਊ, ਕੀ ਪਤਾ ਉਹਨੇ ਕੋਠੇ ਚੋਂ ਲਿਆ ਰੱਖੀ ਹੋਵੇ।
ਨੀ ਭੈਣੇ ਪਤਾ ਨਹੀਂ ਮੈਨੂੰ ਤਾਂ, ਆਏ ਤਾੜ ਤਾੜ ਗੱਲਾਂ ਕਰੀ ਜਾਵੇ ਤੇ ਚਿ- ਲੰਡੇ ਚਿੜੇ ਤਾਂ ਆਏ ਮਾਰਿਆ ਕਰੇ ਆ ਕੇ, ਹਾਂ ਮੈਂ ਤੇਰੇ ਸੂਟ ਦਵਾ ਕੇ ਲਿਆਇਆ, ਆਏ ਮਾਰਿਆ ਕਰੇ ਜਿਵੇਂ ਰੰਨ ਹੁੰਦੀ ਆ।
ਹਾਂ ਭੈਣੇ ਫੇਰ ਤਾਂ ਕੋਈ ਗੜਬੜ ਹੈਗੀ ਆ। ਇਹ ਤਾਂ ਤਾਹੀਂ ਤਾਂ ਮਰਨਿਆਂ ਦਾ ਇਹਨਾਂ ਦਾ ਕਿਸੇ ਦਾ ਵਿਆਹ ਨਹੀਂ ਹੁੰਦਾ। ਇਹ ਤਾਂ ਤੀਵੀਆਂ ਆਸੇ ਪਾਸੇ ਤੋਂ ਐਂ ਲਿਆ ਕੇ ਟਾਈਮ ਪਾਸ ਕਰੀ ਜਾਂਦੇ ਆ ਮਰਨ ਜੋਗਰੇ।
ਨੀ ਫੇਰ ਮੈਂ ਤੈਨੂੰ ਕੀ ਆਖਿਆ ਸੀ ਵਿੱਚ ਘੇੜੇ ਦੇ ਮਗਰ ਨਾ ਫਿਰਿਆ ਕਰ, ਇਹਨਾਂ ਦਾ ਇਹਨਾਂ ਦਾ ਕੋਈ ਭਰੋਸਾ ਨਹੀਂ ਹੈਗਾ।
ਨੀ ਮੈਂ ਝਖੇੜੇ ਤੋਂ ਕੀ ਲੈਣਾ? ਨੀ ਉਹੀ ਗੱਲ ਤੇਰੇ ਕੋਲੇ ਕਹਿੰਦਾ ਕਹਿੰਦੇ ਹੁੰਦਾ ਦਾਈਆਂ ਅੱਗੇ ਢਿੱਡ ਨੀ ਲੁਕਦੇ। ਤੂੰ ਤਾਂ ਮੇਰੇ ਸਹੇਲੀ ਆ, ਆਪਾਂ ਕੀ ਲੈਣਾ? ਆਪਣਾ ਤਾਂ ਐਂ ਆ ਵੀ ਤੋਰੀ ਫੁਲਕਾ ਚੱਲੀ ਜਾਂਦਾਗਾ, ਤਾਂ ਕਰਕੇ ਮੂੰਹ ਲਾ ਲੈਂਦੀ ਆ। ਮੈਂ ਝਖੇੜੇ ਤੋਂ ਦੱਸ ਕੀ ਲੈਣਾ ਇਹ ਜਿਹੇ ਬੰਦੇ ਤੋਂ।
ਮੈਂ ਤਾਂ ਉੱਧਰ ਜਾਈ ਜਾਂਦੀ, ਜਦੋਂ ਮੈਂ ਖੜਾ ਦੇਖ ਲਏ ਬੱਟ ਜੀ ਤੇ ਗੱਲਾਂ ਮਾਰੀ ਜਾਵੇ ਮੌਜ ਮੌਜ ਨਾਲ, ਤੇ ਮੈਂ ਤੇ ਜਦੋਂ ਜਾ ਕੇ ਉੱਤੇ ਫੜ ਲਏ, ਹਾਏ ਮੁੱਕਰੀ ਗਿਆ ਕਿ ਮੈਂ ਤਾਂ ਇਹਨੂੰ ਜਾਣਦਾ ਹੀ ਨਹੀਂ। ਹੈਗੀ ਸੀ ਕੋਈ ਪੁਰਾਣੀ ਮਸ਼ੂਕ।
ਹਾਂ
ਹਾਂ, ਕਹਿੰਦੀ ਆ ਕਿ ਪਹਿਲਾਂ ਤਾਂ ਹਰੇ ਵੜ ਵੜ ਦਿੰਦਾ ਸੀ, ਕਹਿੰਦਾ ਪਹਿਲਾਂ ਜਵਾਨੀ ਹੁੰਦੀ ਸੀ ਮੇਰੇ ਤੇ।
ਫਿਰ ਤਾਂ ਪੁਰਾਣੀ ਆ ਨੀ ਕੋਈ।
ਹਾਂ ਤੇ
ਨੀ ਹੁਣ ਖੇ- ਖੇਤ ਹੀ ਛੱਡ ਕੇ ਗਈ ਉਹਨਾਂ ਨੂੰ ਤੂੰ?
ਖੇਤ ਕਾਹਨੂੰ ਛੱਡ ਕੇ ਆ ਗਈ, ਮੈਂ ਤਾਂ ਮਗਰ ਸੀ ਤੇ ਮੇਰੇ ਮੂਹਰੇ ਮੂਹਰੇ ਕਹਿੰਦੀ ਮੈਂ ਤਾਂ ਜਾਨੀ ਆ, ਰੁੱਸ ਕੇ ਆ ਗਈ।
ਫਿਰ ਹਰਾ ਲੈ ਕੇ ਨੀ ਗਈ?
ਹਰਾ ਕਾਹਨੂੰ ਲੈ ਕੇ ਗਈ ਆ, ਮੈਂ ਵੱਢਣ ਦਿੰਨੀ ਆ ਇਹ।
ਐਂ ਤੱਕ ਮੇਰਾ ਪੂਰਾ ਰੋਹ ਪੈਂਦਾਗਾ, ਉਹਦੀ ਜ਼ਮੀਨ ਤੇ ਹੱਕ ਮੇਰਾ ਹੀ ਆ।
ਨਹੀਂ ਉਹਦਾ ਨਾਂ ਪਤਾ ਨੀ ਕੀ ਨਾਂ ਲਈ ਜਾਂਦਾ ਸੀ ਕੁੜੇ, ਮੈਂ ਤਾਂ ਨਾ ਪਤਾ ਨੀ ਪ੍ਰੀਤ ਪ੍ਰੀਤ ਪਤਾ ਨੀ ਇਹੋ ਜਿਹਾ ਕੁਛ ਨਾਂ ਲੈਂਦਾ ਸੀ। ਆਪਣੇ ਪਿੰਡ 'ਚ ਹੈਗੀ ਤੀਵੀਂ ਇਹ?
ਨੀ ਪ੍ਰੀਤ, ਨੀ ਪ੍ਰੀਤਾਂ ਤਾਂ ਐ ਬਥੇਰੀਆਂ ਨੇਗੀਆਂ, ਐਂ ਤਾਂ ਨਾਂ ਤੇ ਨਾਂ ਪੈਂਦੀ ਹੁੰਦਾ। ਹੁਣ ਐਂ ਕੀ ਪਤਾ ਕਿਹੜੀ ਪ੍ਰੀਤ ਹੈਗੀ, ਉਹ ਤਾਂ ਹੁਣ ਉਹੀ ਦੱਸੂਗਾ ਲੰਡਾ ਹੀ ਵੀ ਕਿਹੜੀ ਪ੍ਰੀਤ ਆ।
ਤੂੰ ਤੂੰ ਮੇਰੀ ਗੱਲ ਸੁਣ, ਹੈਂ ਊਂ ਤਾਂ ਤੂੰ ਲੰਡੇ ਨੂੰ ਬੁਲਾਉਂਦੀ ਨੀ, ਮੈਨੂੰ ਪਤਾ ਝਕੇੜੇ ਪਿੱਛੇ ਤੇਰਾ ਕਲੇਸ਼ ਪੈ ਗਿਆ।
ਨੀ ਮੈਂ ਬੁਲਾਉਂਦੀ ਨੀ ਆ, ਉਹ ਚੁਗਲੀਆਂ ਬਾਹਲੀਆਂ ਲਾਉਂਦਾ ਭੈਣੇ।
ਜੇ ਤੂੰ ਵੜਿਆ ਕੇ ਜੇ ਪੁੱਛ ਲੈ ਨਾ ਵੀ ਉਹ ਤੀਵੀਂ ਕਿਹੜੀ ਸੀ, ਮੈਂ ਤਾਂ ਮੇਰੇ ਪਿਓ ਦੇ ਘਰੇ ਜਾ ਕੇ ਖਾਖਾ ਪਾੜਿਆ ਵਾਂ।
ਸੱਚੀ?
ਪਾੜਿਆ ਵਾਂ ਲੈ।
ਪਤਾ ਤਾਂ ਮੈਂ ਲੈ ਕੇ ਦੇ ਦੂੰਗੀ, ਜੇ ਅਗਲੇ ਦੇ ਘਰੇ ਵਗ ਜਾਏਂਗੀ ਫੇਰ ਤੈਨੂੰ ਜਾਣੂ ਗੁਲਾਬੋ ਮੈਂ।
ਨੀ ਮੇਰਾ ਨਾਂ ਗੁਲਾਬੋ ਨਾ ਜਾਣੀ ਜੇ ਮੈਂ ਨਾ ਘਰੇ ਖਾਖਾ ਪਾੜੀਆਂ ਅਗਲੀ ਦੀਆਂ।
ਬਸ ਫੇਰ ਤੂੰ ਟੈਨਸ਼ਨ ਹੀ ਨਾ ਲੈ, ਤੇਰਾ ਕੰਮ ਇਹ ਮੈਂ ਕਰਕੇ ਦਊਂਗੀ।
ਹਾਂ ਲੈ, ਉਹੀ ਤਾਂ ਗੱਲ ਹੈ।
ਆਪਣੀ ਕਾਹਦੀ ਲਿਹਾਜ਼ ਹੋਈ ਫਿਰ ਜੇ ਇਹ ਕੰਮ ਨਾ ਕਰਿਆ ਤੇਰਾ ਮੈਂ।
ਨਹੀਂ ਮੈਂ ਤਾਂ ਹੁਣ ਘਰੇ ਜਾਂਦੀ ਸੀ, ਘਰੇ ਕੀ ਜਾਂਦੀ ਸੀ, ਮੈਂ ਆਖਣ ਨਾਲੇ ਮੈਂ ਮਿੱਠੋ ਕੋਲੇ ਹੋ ਕੇ ਜਾਊਂਗੀ। ਮੈਂ ਕਿਹਾ ਇਸੇ ਗੱਲ ਦੀ ਖੋਜ ਤਾਂ ਉਹੀ ਕੱਢੂ ਵਾ।
ਅੱਛਾ। ਨਹੀਂ ਮੈਂ ਤਾਂ ਆਪ ਆ ਮਾੜਾ ਜਿਹਾ ਚਾਚੀ ਨੂੰ ਫੋਨ ਕਰਿਆ ਸੀ, ਉਹ ਕਹਿੰਦੀ ਆਖੇ ਦੁਕਾਨ ਤੇ ਜਾ ਕੇ ਆਉਣਾ। ਮੈਂ ਕਿਹਾ ਚੱਲ ਆ ਗਈ, ਕਹਿੰਦੀ ਮੇਰੇ ਨਾਲ ਚੱਲ। ਮੈਂ ਇਈਓ ਬਾਹਰ ਡਾ ਕੇ ਆ ਗਈ, ਮੈਂ ਦੁਕਾਨ ਤੇ ਜਾ ਕੇ ਆਉਂਦੀ ਸੀ।
ਤੇ ਮਾੜਾ ਜਿਹਾ ਪਤਾ ਨਹੀਂ ਚਕੇੜੇ ਤੋਂ ਵੀ ਪਤਾ ਨਹੀਂ ਚੰਗਾ।
ਕੋਈ ਨਾ ਚਖੇੜਾ ਹੀ ਦੱਸ ਦੂਗਾ ਆਪਦੇ ਭਾਈ ਦੀ ਕਰਤੂਤ ਤਾਂ ਬਰਿਆ ਕੇ ਚਖੇੜੇ ਤੋਂ ਪੁੱਛ ਲੂੰਗੀ।
ਹਾਂ
ਉਹਨੇ ਲੰਡੇ ਨੇ ਤਾਂ ਰਾਹ ਹੀ ਨਹੀਂ ਦੇਣਾ ਮਰਨੇ ਨੇ।
ਨਹੀਂ ਹੋਰ ਲੈ, ਮੈਂ ਤਾਂ ਐਡਾ ਭੋਲਾ ਪੰਛੀ ਸਮਝਦੀ ਸੀ ਨੀ, ਕਿੱਡੇ ਕਿੱਡੇ ਖੂਹ ਪੱਟਦਾ ਫਿਰਦਾ।
ਨਹੀਂ ਬਸ ਆਈ ਆ ਮਿੰਨੇ ਮਿਸ਼ਕਣੇ ਆਗੇ, ਹੈਂ, ਜੇ ਇਹੋ ਜਿਹੇ ਚੱਜ ਦੇ ਹੋਣ ਤਾਂ ਘਰੇ ਲਿਆ ਕੇ ਤੀਵੀਂ ਨਾਲ ਬਿਠਾ ਲੈਣ।
ਹਾਂ। ਹਲ ਮੈਨੂੰ ਉਹ ਤੇ ਚੱਲ ਮੈਂ ਤੇਰੇ ਕੋਲ ਨਹੀਂ ਮੰਨੀ, ਹੁਣ ਦੱਸਦੀ ਆ। ਉਹ ਸੂਟ ਮੈਨੂੰ ਉਸਨੇ ਲਿਆ ਕੇ ਦਿੱਤੇ ਸੀ। ਹੈਂ, ਲੈ ਲੈ ਤਾਂ ਮਿੱਠੀਆਂ ਮਾਰ ਕੇ ਬਹਿ ਜਾਣ, ਮੈਨੂੰ ਮਗਰ ਲਾ ਲਿਆ ਤੇ ਹੁਣ ਬਗਾਨੀਆਂ ਤੀਵੀਆਂ ਮਗਰ ਫਿਰਦਾ।
ਤੇ ਫੇਰ ਪਰ ਉਹੀ ਤਾਂ ਗੱਲ ਐ।
ਲੈ
ਹੁਣ ਮੇਰੀ ਗੱਲ ਸੁਣ, ਆਪਾਂ ਨੇ ਉਹ ਤੋਂ ਲੈਣਾ ਕੀ ਆ? ਆਪਾਂ ਵਿਆਹੀਆਂ ਬਰੀਆਂ, ਆਪਣੇ ਜਵਾਕ ਜਿੱਲੇ ਘਰ ਬਾਰ, ਇਹ ਤਾਂ ਲੰਡੇ ਤੁਰੇ ਫਿਰਦੇ ਹੈਗੇ ਜਿਹੜੇ ਇਹਨਾਂ ਨੂੰ ਆਪਾਂ ਤਾਂ ਕਮਾਈ ਦਾ ਵੀ ਚੱਲ ਦੋ ਰੋਟੀਆਂ ਖਾ ਜਾਂਦੇ ਲੰਘਦੇ ਟੱਪਦੇ, ਆਹ ਦੋ ਰੁਪਈਏ ਦੇ ਜਾਂਦੇ ਆ, ਹੋਰ ਵੀ ਤਾਂ ਤੀਵੀਆਂ ਨੂੰ ਦਿੰਦੇ ਹੀ ਨੇ।
ਨਹੀਂ ਆ ਦੋ ਰੁਪਏ ਦੇ ਜਾਂਦੇ ਨੇ। ਨਹੀਂ ਨਹੀਂ ਅੜੇ ਥੋੜੇ ਲੈ ਲੈਣੇ ਆਪਾਂ, ਕਿਹੜਾ ਊਈਂ ਭਾਲਦੀਆਂ ਇਹਨਾਂ ਤੋਂ।
ਆੜੇ ਥੋੜੇ ਪਰ ਉਹੋ ਜਿਹਾ ਆਪਾਂ ਆਪੇ ਕੰਮ ਵੀ ਆਉਣੀਆਂ।
ਨਰਮਾ ਨੁਰਮਾ ਵੀ ਚੁਗ ਆਉਣੀਆਂ।
ਹਾੜੀ ਸੋਣੀ ਨੀ ਉਹਨੂੰ ਜਵਾਬ ਦਿੰਦੀਆਂ ਗੀਆਂ ਤੇ ਕੋ- ਰੋਟੀ ਟੁੱਕ ਨੂੰ ਨੀ ਦਿੰਦੀਆਂ, ਕਦੇ ਕੱਪੜੇ ਧੋ ਦੇ, ਕਦੇ ਸਾਡਾ ਆਹ ਕਰਦੇ, ਕਦੇ ਆਹ ਕਰਦੇ, ਗੋਲੇ ਵੀ ਲੱਗਦੀਆਂ।
ਹਾਂ ਮੇਰੀ ਗੱਲ ਸੁਣ, ਊਂ ਤਾਂ ਚੱਲ ਮੈਂ ਲੜ ਪਈ ਸੀ ਉਹਦੇ, ਮੈਂ ਕਿਹਾ ਮਿੱਠਾ ਨੂੰ ਮੈਂ ਵੜਨ ਨੀ ਦਿੰਦੀ ਖੇਤ ਨੂੰ ਊਂ ਕਹਿਤਾ ਸੀ।
ਮਿੱਠੇ ਨੂੰ ਵੜਨ ਨੀ ਦਿੰਦੀ, ਜਿਹੋ ਜਿਹਾ ਲੰਡੇ ਦਾ ਖਾਇਦਾ ਗਾ ਉਹੋ ਜਿਹਾ ਫਿਰ ਝਖੇੜੇ ਦਾ ਵੀ ਹੈ ਨਾ ਕਹੀ।
ਹਾਂ ਮੇਰੀ ਗੱਲ ਸੁਣ, ਆਪਾਂ ਦੋਨੇ ਭੈਣਾਂ ਨਰਮਾ ਚੁਗ ਦਾਂਗੇ, ਐ ਕੀ ਪਤਾ ਇਹਨਾਂ ਦਾ ਬੈਤਲਾਂ ਦਾ ਵੀ ਹੋਰ ਕੋਈ ਲਿਆ ਕੇ ਤੀਵੀਆਂ ਖੜਾ ਦੇਣ।
ਨਹੀਂ ਗੱਲ ਪੱਕੀ ਹੈਗੀ ਹੈਂ, ਆਪਾਂ ਲੈ ਕੇ ਜਾਇਆ ਕਰਾਂਗੇ, ਆਪਣੇ ਮਨਪਸੰਦ ਦੀਆਂ ਬੁੜੀਆਂ ਲੈ ਕੇ ਜਾਵਾਂਗੀਆਂ, ਦਿਹਾੜੀ ਘੱਟ ਦੇਵਾਂਗੇ, ਨਾਲੇ ਵਿੱਚੋਂ ਲਾਵਾਂਗੇ ਕੁੰਡੀ, ਠੇਕਾ ਕਰ ਲਾਂਗੀਆਂ।
ਹਾਂ ਹਾਂ ਮੈਂ ਆਖਿਆ ਸੀ, ਮੈਂ ਕਿਹਾ ਮੈਂ ਹਾਂ ਮੈਂ ਕਿਹਾ ਮੈਂ ਤਾਂ ਆਪਦੇ ਮਨਪਸੰਦ ਤੀਵੀਂ ਲਿਆਉਂ, ਖਬਰਦਾਰ ਜੇ ਕੋਈ ਹੋਰ ਤੀਵੀਂ ਲਿਆ ਕਿੱਥੇ ਬਾੜੀ ਆ।
ਹਾਂ ਨਹੀਂ ਆਪਾਂ ਸਦੇਹਾ ਵਗ ਜਾ ਕਰਾਂਗੇ, ਆਪਾਂ ਦੋਨੀ ਨੀ ਦਵਾਲ
ਨਹੀਂ ਮੇਰੀ ਗੱਲ ਸੁਣ, ਸਭ ਦੁਪਹਿਰੇ ਦੁਪਹਿਰੇ ਪੰਡ ਪਹਿਲਾਂ ਆਪ ਡੇਗ ਜਾ ਕਰੀ ਕਰੇ ਵੇਚ ਕੇ ਬੈਤਲੇ ਵਾਧੂ ਕੁਛ ਬਣਾ ਲਾਂਗੇ ਆਪਾਂ ਤਾਂ।
ਵਾਧੂ।
ਹਾਂ
ਬਾਕੀ ਮੈਂ ਤਾਂ ਜਦ ਝਖੇੜੇ ਨੂੰ ਕਹਿਤਾ ਵੀ ਇੱਕ ਪੰਡ ਘਰੇ ਲਾਜੂ ਤਾਂ ਆਪ ਹੀ ਲਾਜੂ।
ਲੈ ਆਏ ਕਿਵੇਂ ਲਾਜੂ ਕੁੜੇ?
ਨੀ ਬਥੇਰਾ ਲਾਜੂਗਾ ਇਹੋ ਜਿਹੀ ਆ।
ਨਾ ਨਾ ਆਏ ਨੀ, ਲੈ ਆਏ ਤਾਂ ਫਿਰ ਮੇਰੇ ਵੀ ਇੱਕ ਜਾਵੇ ਕਰੇ।
ਨੀ ਬੇਵਾ, ਇੱਕ ਤੂੰ ਲਹਾ ਲਈ, ਇੱਕ ਮੈਂ ਲਹਾ ਲੂੰਗੀ, ਤੂੰ ਉਹਨੂੰ ਕਹਿ ਦੀ, ਮੈਂ ਉਹਨੂੰ ਕਹਿ ਦੂੰਗੀ।
ਹਾਂ
ਕੈਲੇ ਨੂੰ ਕੌਣ ਪਿੱਛੋਂ ਬਚਾਉਂਦਾ? ਕੈਲਾ ਤਾਂ ਡਰਾਈਵਰ ਬਣ ਕੇ ਹੀ ਰਹਿ ਜਾਂਦਾ ਟਰੈਕਟਰ ਤੇ।
ਨਹੀਂ ਉਹ ਤਾਂ ਚੱਲ ਰੋਟੀ ਪਕਾਉਣ ਵਾਲਾ ਨੀ।
ਨੀ ਰੋਟੀਆਂ ਕਾਹਨੂੰ ਪਕਾਉਣ ਵਾਲਾ, ਮਿੰਨਾ ਮਿਸਕਣ ਹੈਗਾ ਉਹ, ਤੈਨੂੰ ਨੀ ਲੱਗਦਾ ਹੈਗਾ।
ਨੀ ਤੈਨੂੰ ਛੇੜਦਾ ਹੁੰਦਾ ਨੀ ਦੱਸ ਨਾ।
ਹਾਂ ਉਹ ਤਾਂ ਐਂ ਦੇਖਦਾ, ਫੌ ਮਾਰਦਾ ਰਹਿੰਦਾ ਵੀ ਕਿੱਧਰ ਮੇਰੀ ਗੱਲ ਬਣ ਜੇ, ਵੀ ਉਹਨੇ ਤਾਂ ਗੁਲਾਬੋ ਸਾਂਭ ਰੱਖੀ ਐ, ਇਹਨੇ ਮਿੱਠੋ ਸਾਂਭ ਰੱਖੀ, ਵੀ ਮੈਂ ਕਿੱਧਰ ਜਾਵਾਂ। ਉਹ ਚੱਕਵਾਂ ਚੁੱਲ੍ਹਾ, ਐ ਨੀ ਪਤਾ ਤੀਜੇ ਪਾਸੇ ਕੋਈ ਕਾਟੀ ਪਾਈ ਬੈਠਾ ਵੀ ਆਪਾਂ ਨੂੰ ਨਾ ਪਤਾ ਹੋਵੇ।
ਨੀ ਨੀ ਉਦੋਂ ਵੀ ਉਹਨਾਂ ਦਾ ਵੀ ਪਿਓ ਹੈ।
ਪਿਓ ਆ, ਐ ਨੀ ਪਤਾ ਸਿੱਧੀ ਤੀਵੀਂ ਲੈ ਕੇ ਬਿਠਾਊ ਘਰੇ ਤਾਂ।
ਹਾਏ ਮੇਰੀ ਗੱਲ ਸੁਣ, ਜੇ ਲੰਡਾ ਇਹੀ ਇੱਕ ਲੱਛਣ ਤੇ ਰਹੇ ਨਾ, ਮੈਂ ਤਾਂ ਨਹੀਂ ਪਤਾ ਕੇਲੇ ਨੂੰ ਰੱਖ ਲਾਂ।
ਗੱਲ ਤੇਰੀ ਪੱਕੀ ਹੈਗੀ।
ਹਾਂ ਕੁਛ ਨੀ ਹੁੰਦਾ, ਉਹ ਤਾਂ ਤੇਰਾ ਰੱਬ ਦੀ ਦਿੱਤੀਆਂ ਖਾਣ ਵਾਲਾ।
ਹਾਂ ਖੜਾ ਛੱਡ ਦੀ, ਉਹਦਾ ਖਹਿੜਾ ਛੱਡ ਕੇ ਚੁੱਪ ਕਰਕੇ ਉਹਦਾ ਲੜ ਫੜ ਲਈ।
ਹਾਂ ਹੋਰ ਉਹ ਤਾਂ ਰੱਬ ਦੀ ਦਿੱਤੀਆਂ ਖਾਣ ਵਾਲਾ ਵਿਚਾਰਾ। ਨੀ ਚੰਗਾ ਮੈਂ ਤਾਂ ਜਾਨੀ ਆ।
ਹੋਰ ਚੱਲ ਕੋਈ ਨੀ, ਚੰਗਾ।
ਹੋਰ।
ਲੈ ਬਾਹਲੀ ਸਿਆਣੀ ਬਣਦੀ ਹੈਗੀ ਹੈਂ, ਆਖੇ ਲੰਡਾ ਮੇਰਾ ਮੈਂ ਲੰਡੇ ਦੀ, ਲੰਡਾ ਐ ਕਿਵੇਂ ਤੇਰਾ? ਕੋਈ ਨੀ ਲੰਡੇ ਨੂੰ ਤਾਂ ਮੈਂ ਲਾਉਂਗੀ ਲੁੱਤੀ, ਵੀ ਤੇਰੀ ਗੁਲਾਬੋ ਤਾਂ ਤੇਰੀ ਮਿੱਟੀ ਪੱਟਦੀ ਫਿਰਦੀ ਆ, ਨਾਲੇ ਉਹਨੂੰ ਕੰਜਰਾਂ ਤੋਂ ਘਰ ਖਵਾਉਣਾ, ਨਾਲੇ ਉਹ ਤੈਨੂੰ ਤੀਵਾਂ ਪ੍ਰਤੀਵਾਂ ਪੜ ਪਰਖਦੀ ਹੈਗੀ, ਕਿਹੜੀਆਂ ਤੂੰ ਤੀਵੀਆਂ ਖੇਤ ਲੈ ਕੇ ਆਉਣਾ। ਕੋਈ ਨੀ ਲੰਡੇ ਨੂੰ ਤਾਂ ਮੈਂ ਪੁੱਛੂੰ, ਨਾਲੇ ਲਾਊਂ ਚਖੇੜੇ ਨੂੰ ਉਂਗਲ, ਇਹਦੀਆਂ ਤਾਂ ਛਾਲਾਂ ਮੈਂ ਚਕਾਊਂ ਗੁਲਾਬੋ ਦੀਆਂ। ਲੈ ਆਹ ਕਿੱਧਰੋਂ ਮੱਥੇ ਲੱਗ ਗਿਆ ਆ, ਮੈਨੂੰ ਦੇਖ ਕੇ ਬਾਹਰ ਹੀ ਡਾਤਾ।
<laughs>
ਦੱਸ ਮੈਂ ਕਿਹੜਾ ਕੋਈ ਥੋੜਾ ਚਾਹ ਵੱਧ ਚੱਕ ਲੈਂਦੀ
ਉਹ ਕਾਹਨੂੰ ਬਾੜ ਆਇਆ ਮਿੱਠੋ, ਅੱਜ ਕਿੱਧਰ ਸਾਡਾ ਘਰ ਦਿਸ ਗਿਆ ਮਿੱਠੋ ਤੈਨੂੰ?
ਆ। ਲੈ ਅੱਗੇ ਕਿਹੜਾ ਦੀਂਦਾ ਨੀ, ਕਹਿ ਉਹੀ ਗੱਲ ਆ, ਕਹਿ ਲਿਆ ਕਰ ਦੀਂਦਾ ਹੈ।
<laughs> ਕੀੜੀਆਂ ਦੇ ਘਰੇ ਅੱਜ ਕਿੱਧਰੋਂ ਨਰੈਣ ਪਹੁੰਚ ਗਏ?
ਵੇ ਆ ਜਾਂਦੇ ਆ ਕਦੇ ਕਦੇ ਭੁੱਲ ਭੁਲੇਖੀ। ਮੈਂ ਤਾਂ ਨਾ ਕੰਮ ਤਾਂ ਮੈਨੂੰ ਤੁਹਾਡੇ ਥਾਈਂ ਕੀ ਹੋਣਾ ਸੀਗਾ, ਤੁਸੀਂ ਤਾਂ ਤੈਨੂੰ ਪਤਾ ਤਾਂ ਹੈਗਾ ਮਲੰਗਾ ਥਾਈਂ ਕੋਈ ਕੰਮ ਹੁੰਦੇ ਆ।
ਕੋਈ ਕੰਮ ਆਈ ਹੋਊਗੀ, ਊਂ ਤਾਂ ਆਉਂਦੀ ਨੀ ਤੂੰ। ਹੋਰ ਓਏ ਅਸੀਂ ਮਲੰਗ ਨੀ, ਸ਼ਾਹੂਕਾਰ ਬੰਦੇ ਆ, ਕੈਲੇ ਦੀ ਤਾਂ ਪੂਰੀ ਚੜ੍ਹਤ ਹੈ।
ਨਹੀਂ ਨਹੀਂ ਓਹੋ ਮੈਂ ਆਈ ਨੀ ਕਹਿੰਦੀ, ਮੈਂ ਕਿਹਾ ਮਲੰਗਾ ਥਾਈਂ ਕੋਈ ਕੰਮ ਨੀ ਹੁੰਦਾ, ਤੁਹਾਡੇ ਥਾਈਂ ਤਾਂ ਕੰਮ ਹੀ ਕੰਮ ਨੇ।
ਅੱਛਾ, ਕੰਮ ਸਾਡੇ ਕਰਨ ਵਾਲਾ ਕਰਾਂਗੇ ਦੱਸ।
ਤੇਰੇ ਦੱਸਣ ਵਾਲਾ ਕੰਮ ਨਹੀਂ ਸੀਗਾ।
ਹੋਰ ਕਿਹਦੇ ਦੱਸਣ ਵਾਲਾ ਹੈ?
ਅੱਛਾ, ਤੇ ਘਰੇ ਹੈ ਨੀ ਕੋਈ?
ਕੋਈ ਨੀ, ਮੈਂ ਹੀ ਅਕੇਲਾ ਕੱਲਿਆ ਘਰੇ, ਉਹ ਤਾਂ ਗਏ ਹੋਏ ਆ ਸਾਰੇ।
ਅੱਛਾ ਚੰਗਾ, ਇੱਕ ਗੱਲ ਪੁੱਛਣੀ ਸੀ, ਸੱਚੇ ਸੱਚੇ ਦੱਸੀ, ਝੂਠ ਜਾਣਾ ਤੂੰ ਝੂਠ ਨਾ ਬੋਲੀ।
ਦੱਸ। ਇੱਕ ਦੀਆਂ ਵੀ ਦੋ ਪੁੱਛ। ਓਏ ਝੂਠ ਮੈਂ ਕਹਿਣਾ, ਤੇਰੀ ਸਹੁੰ ਖਾ ਕੇ ਕਹਿਣਾ।
ਵੇ ਮੇਰੀ ਸਹੁੰ ਖਾਣ ਨੂੰ ਦੱਸ, ਊਂ ਮੇਰੀ ਜ- ਜ਼ਿੰਦਗੀ ਘਟਾਈ ਜਾਂਦਾ ਗਾ, ਉਮਰ ਬਥੇਰੀ ਛੋਟੀ ਆ।
ਦੱਸ ਫਿਰ ਦੱਸ।
ਮੈਂ ਐਂ ਕਹਿੰਦੀ ਸੀ, ਤੁਹਾਡੇ ਵਾਲੇ ਲੰਡੇ ਦੀ ਭਲਾ ਕਿਹਦੇ ਨਾਲ ਗੱਲਬਾਤ ਆ?
ਓਏ ਲੰਡੇ ਤੋਂ ਲੈਣਾ ਕੀ ਹੈ ਤੂੰ?
ਮੈਂ ਤਾਂ ਕੀ ਲੈਣਾ ਉਹਦੇ ਤੋਂ, ਮੈਨੂੰ ਐ ਸੀ ਇੱਕ ਰਿ- ਉਹ ਤੁਹਾਡੇ ਨਾਲੋਂ ਵੱਡਾ ਸੀ, ਇੱਕ ਨਾ ਜਵਾਕਾਂ ਜੱਲਿਆਂ ਵਾਲੀ ਛੱਡੀ ਹੋਈ ਜਨਾਨੀ ਹੈਗੀ ਮੇਰੀ ਨਿਗਾਹ 'ਚ।
ਤੂੰ
ਮੈਂ ਕਿਹਾ ਚੱਲ
<laughs> ਓਏ ਅਸੀਂ ਕੀ ਮਰ ਗਏ, ਕੈਲੇ ਨੂੰ ਕਰਾ ਦੇ।
ਵੇ ਬਕੈਲੇ ਨੂੰ ਤਾਂ ਫੇਰ ਕਰਾ ਦੂੰ। ਐ ਸੀ
ਕੱਲਾ ਝੂਟੇ ਲੈਣ ਰਹਿ- ਜੋਗਾ ਰਹਿ ਗਿਆ ਆਸ਼ਾ ਤੇ।
ਵੇ ਮੇਰੀ ਗੱਲ ਤਾਂ ਪੂਰੀ ਸੁਣ, ਪੂਰੀ ਗੱਲ ਤਾਂ ਸੁਣਦਾ ਨੀ, ਆਪਦੀਆਂ ਹੀ ਛੱਡੀ ਜੰਨੇ ਪਹਿਲਾਂ ਤਾਂ।
ਓਏ ਛੱਡੀ ਕਾਹਨੂੰ ਜਾਂਦਾ, ਜਹਾਜ਼ ਜਾਂਦਾ ਸੀ ਤਾਂ ਦੇਖਦਾ ਸੀ।
ਜਹਾਜ਼ ਜਾਂਦਾ ਸੀ। ਮੈਂ ਐਂ ਕਹਿੰਦੀ ਸੀ ਉਹ ਵੱਡਾ ਗਾ, ਜਵਾਕਾਂ ਜੱਲਿਆਂ ਵਾਲੀ ਹੈਗੀ ਆ, ਬੁੜੀ ਤੀਵੀਂ ਆ, ਜਿਹੋ ਜਿਹਾ ਉਹ ਬੁੜਾ ਗਾ ਉਹੋ ਜਿਹੀ ਮੈਂ ਕਿਹਾ ਉਹਨੂੰ ਟੱਕਰ ਜਾਂਦੀ ਕੋਈ, ਤਾਂ ਪੁੱਛਦੀ ਆ ਵੀ ਪਹਿਲਾਂ ਉਹਦੀ ਕੋਈ ਕਿਸੇ ਨਾਲ ਗੱਲਬਾਤ ਤਾਂ ਨਹੀਂ।
ਉਹ ਮੈਨੂੰ ਕੀ ਪਤਾ, ਮੈਂ ਕਿਹੜਾ
ਹੁਣ ਤੇਰਾ ਤਾਂ ਮੈਨੂੰ ਪਤਾ ਗਾ, ਤੂੰ ਤਾਂ ਇੱਕ ਨੰਬਰ ਬੰਦਾ ਗਾ, ਤੇਰੀ ਤਾਂ ਕਿਸੇ ਨਾਲ ਗੱਲ ਨਹੀਂ।
ਓਏ ਮੈਂ ਕਿਹੜਾ ਤੁਰਿਆ ਫਿਰਦਾਗਾ ਬਾਰ-ਬਾਰ।
ਤੇਰਾ ਭਾਈ ਆ, ਤੈਨੂੰ ਪਤਾ ਹੀ ਆ।
ਓਏ ਮੇਰੀ ਗੱਲ ਸੁਣ ਲੈ, ਵੱਡੇ ਤੋਂ ਲੈਣਾ ਕੀ ਆ, ਛੋਟੇ ਨਾਲ ਦੇਖ ਤੂੰ ਕੈਲੇ ਨੂੰ, ਕੈਲੇ ਨਾਲ।
ਚਖੇੜੇ ਨੂੰ ਹੈ ਵੇ ਕਹਿ ਲਿਆ।
ਓਏ ਉਹ ਤਾਂ ਪੱਟੀ ਫਿਰਦੇ ਆ ਨਵੀਆਂ ਨਵੀਆਂ ਮਸ਼ੂਕਾਂ, ਕੈਲਾ ਕੱਲਾ ਗਲੀਆਂ 'ਚ ਗੇੜੇ ਦੇਣ ਜੋਗਾ ਰਹਿ ਗਿਆ।
ਵੇ ਮੈਂ ਜਿਹੜੀ ਗੱਲ ਪੁੱਛਦੀ ਆ ਉਹ ਤਾਂ ਤੂੰ ਦੱਸਦਾ ਨੀ, ਤੂੰ ਮੈਨੂੰ ਐਂ ਦੱਸ ਵੀ ਪਹਿਲਾਂ ਵੀ ਉਹਦੀ ਕਿਸੇ ਨਾਲ ਗੱਲਬਾਤ ਹੈਗੀ ਆ ਕਿ ਹੈ ਹੀ ਨਹੀਂ। ਚੱਲ ਰਿਸ਼ਤਾ ਮੈਂ ਤੈਨੂੰ ਕਰਾ ਦੂੰ, ਛੱਡ ਖੜਾ।
ਠੀਕ ਹੈ, ਆ ਗਈ ਨਾ ਲੈਣ ਤੇ। ਕੈਲਾ ਵੀ ਇਹੀ ਕਹਿੰਦਾ ਸੀ ਵੀ ਲੈਣ ਤੇ ਆ ਜੇ।
ਹਾਂ ਤੈਨੂੰ ਕਰਾ ਦੂੰ।
ਉਹ ਮੇਰੀ ਗੱਲ ਸੁਣ, ਗੁਲਾਬੋ ਟਰਾਈ ਮਾਰਦੀ ਫਿਰਦੀ ਐ ਇੱਕ ਤਾਂ।
ਉਹ ਤਾਂ ਪੁਰਾਣੀ ਮਸ਼ੂਕ ਆ, ਨਵੀਂ ਦੱਸ।
ਅੱਛਾ ਪ੍ਰੀਤ ਹੈ ਪ੍ਰੀਤ।
ਵੀ ਕਿਹੜੀ ਪ੍ਰੀਤ?
ਓਏ ਨਵੀਂ ਹੈ ਪ੍ਰੀਤ।
ਸੱਚੀ?
ਉਹ ਪ੍ਰੀਤ ਮਸ਼ੀਨ ਨੀ, ਕੁੜੀ ਹੈਗੀ।
ਵੇ ਮੈਂ ਵੀ ਕੁੜੀ ਕੋਈ ਕਹਿੰਨੀ ਆ, ਮਸ਼ੀਨ ਤੋਂ ਤੂੰ ਕੀ ਕਰਾਉਣਾ ਨਾਲੇ ਮੈਂ ਕੀ ਕਰਾਉਣਾ।
ਉਹ ਲੰਡੇ ਨੇ ਉਹਦੇ ਨਾਲ ਗਾਟੀ ਪਾ ਰੱਖੀ ਐ, ਖੇਤ ਹੀ ਆਉਂਦੀ ਐ, ਖੇਤੋਂ ਹਰਾ ਲੈ ਕੇ ਮੁੜ ਜਾਂਦੀ ਐ।
ਅੱਛਾ ਆ ਮੋਬਾਈਲ ਜਿਹਾ ਤੇਰਾ ਕਿੱਥੇ, ਤੇਰੇ ਕੋਲ ਫੋਟੋ ਫੋਟੋ ਤਾਂ ਨਹੀਂ?
ਉਹ ਮੇਰਾ ਮੋਬਾਈਲ ਤਾਂ ਘਰੇ ਪਿਆਗਾ, ਕੈਮਰੇ 'ਚ ਬਣਾਈਆਂ ਪਈਆਂ ਵੀਡੀਓ।
ਬਸ ਕਾਸੇ ਜੋਗਰਾ ਵੀ ਨੀ। ਫਿਰ ਮੈਨੂੰ ਐਂ ਕਰ, ਜੇ ਤੇਰੇ ਉਹਦੇ ਕੋਲੇ ਵੀਡੀਓ ਤੇਰੇ ਕੋਲ ਹੈਗੀ ਆ ਉਹਦੀ ਪ੍ਰੀਤ ਦੀ, ਤਾਂ ਮੈਨੂੰ ਸੈਂਡ ਹੀ ਕਰ ਦੇ, ਤੈਨੂੰ ਰਿਸ਼ਤਾ ਪੱਕਾ।
ਉਹ ਮੈਂ ਤੈਨੂੰ ਸੈਂਡ ਪੱਕਾ। ਉਹ ਮੇਰੀ ਗੱਲ ਸੁਣ, ਪੋਨੀ ਕਰੀ ਹੁੰਦੀ ਐ, ਗੋਲ ਮੋਲ ਸਰੀਰ ਐ, ਉਹ ਤਾਂ ਬਾਹਰੋਂ ਆਉਂਦੀ ਐ, ਪਿੰਡ ਪੁੰਡ ਦੀ ਨਹੀਂ ਹੈਗੀ।
ਅੱਛਾ ਪਿੰਡ ਦੀ ਨਹੀਂ ਹੈਗੀ? ਮਰ ਜਾਣਾ ਲੰਡਾ ਹਨਾ, ਇੱਕ ਪਿੰਡ ਦੀ ਗੁਲਾਬੋ ਰੱਖੀ ਬੈਠਾ ਮਸ਼ੂਕ, ਇੱਕ ਰੱਖੀ ਬੈਠਾ ਬਾਹਰਲੀ, ਉਹ ਤਾਂ ਨਜ਼ਾਰਿਆਂ ਤੇ ਹੈਗਾ।
ਓਏ ਉਹ ਤਾਂ ਨਜ਼ਾਰੇ ਤੇ ਕੈਲਾ ਰੋਈ ਜਾਂਦਾ ਹੈ, ਨਾਲੇ ਹੱਸੀ ਜਾਂਦਾ ਹੈ।
ਬੇ ਰੋਈ ਜਾਂਦਾ ਫਿਰ ਉਹ ਦੋ ਦੋ ਰੱਖੀ ਬੈਠਾ ਗਾ, ਤੂੰ ਇੱਕ ਪੱਟ ਲਾ।
ਓਏ ਮੈਨੂੰ ਇੱਕ ਤਾਂ ਰੱਬ ਦੇ ਦੇ।
ਬੇ ਰੱਬ ਤਾਂ ਫੇਰ ਹੀ ਦੂਗਾ ਜੇ ਤੂੰ ਕੋਸ਼ਿਸ਼ ਕਰੇਂਗਾ, ਤੂੰ ਤਾਂ ਕੱਲੀ ਦੰਦੀਆਂ ਕੱਢਣ ਵਾਲਾ ਖੋਤਿਆ।
ਓਏ ਦੰਦੀਆਂ ਕਾਹਨੂੰ ਕੱਢਣ ਵਾਲੀਆਂ, ਸਾਰੀਆਂ ਚਿੱਬੀਆਂ ਪੜਾ ਕੇ ਟੱਪ ਜਾਂਦੀਆਂ ਕੋਲ ਦੀ। ਬਥੇਰੀਆਂ ਬਥੇਰੀ ਖੱਬੀ ਅੱਖ ਮਾਰਦਾ ਸਾਲੀ, ਸੱਜੀ ਅੱਖ ਜਾਂਦੀ ਨੀ ਉੱਥੇ ਤੱਕ।
ਟੱਪਣਗੀਆਂ, ਤੂੰ ਹੈ ਹੀ ਐਸੇ ਲਾਇਕ। ਬੇ ਜੇ ਸੱਜੀ ਮਾਰੇਗਾ ਫੇਰ ਹੀ ਪੱਟੇਗਾ ਹੈਂ।
ਅੱਛਾ ਅੱਖ ਮਾਰਨੀ ਸਿਖਾਉਣੀ ਪਊ ਤੈਨੂੰ ਪਹਿਲਾਂ।
ਹਾਂ ਮੈਨੂੰ ਕਿਉਂ ਸਿਖਾਉਣੀ ਪਊਗੀ, ਸਾਲਾ ਲੱਗਦਾ ਤੂੰ ਮੇਰਾ ਬਾਹਲਾ ਸਿਆਣਾ ਗਾ।
ਓਏ ਚੱਲ।
ਚੱਲ ਕੋਈ ਗੱਲ ਆ, ਕਿੱਧਰੋਂ ਆ ਗਿਆ ਹੁਣ?
ਓਏ ਆ ਕੰਜਰ ਦਾ ਝਗੇੜਾ ਤੁਰਿਆ ਫਿਰਦਾ ਵਿੱਚ ਹਮ ਮੀਂਹਾਂ ਦੇ।
ਮਿੱਠੀਏ, ਤੂੰ ਕਿਵੇਂ ਖੜੀ ਆਂ ਇੱਥੇ?
ਵੇ ਪੈਰਾਂ ਤੇ ਖੜੀ ਆ, ਹੋਰ ਦੱਸ ਮੈਂ ਕਿਹਦੇ ਖੜਨਾ?
ਕਿੱਧਰ ਜਾਂਦੀ ਹੱਥ ਨੇ ਜੇ?
ਰੱਬ ਤੇ।
ਰੱਬ ਦੇ ਬਾਗੀ ਫਿਰ ਸਾਡਾ ਕੀ ਬਣੂਗਾ?
ਵੇ ਮਰ ਜਾਣੇ ਆ।
ਹਾਂ,
ਰੱਬ ਤੇ ਜਾਣ ਨੂੰ ਮੈਂ ਕਿਹੜਾ ਮਰੀ ਜਾਨੀ ਆ, ਕੋਈ ਫਾਹਾ ਲਈ ਜਾਨੀ ਮੈਂ ਤਾਂ ਜਾਨੀ ਤੇ ਮੈਂ ਊਂ ਕਹਿਨੀ ਆਗੀ ਵੀ ਚੱਲ।
ਓਏ ਫਾਹਾ ਕਿਵੇਂ ਲੈ ਲੇਂਗੀ, ਡੇਕ ਤਾਂ ਟੁੱਟ ਗਈ।
ਮੈਂ ਤਾਂ ਕਹਿ ਕੇ ਸੱਚੀਓ ਰੱਬ ਦੇ ਜਾਂਦੀ ਆ।
ਮੈਂ ਫਾਹਾ ਕਾਹਤੋਂ ਲਊਂਗੀ ਨਾ, ਸੁੱਖੀ ਸਾਂਦੀ ਮੇਰੇ ਜਵਾਕ ਜੱਲੇ ਹੈਗੇ, ਮੇਰਾ ਟੱਬਰ ਹੈਗਾ।
ਕੰਜਰ ਦੀ ਅਸੀਂ ਵੀ ਦੋ ਤੁਰੇ ਫਿਰਦੇ ਆਂ ਤੇਰੇ ਮਗਰ ਅਸੀਂ।
ਵੇ ਬਸ ਰਹਿਣ ਦੋ, ਤੁਸੀਂ ਮੇਰੇ ਮਗਰ ਕਾਹਤੋਂ ਤੁਰੇ ਫਿਰਦੇ ਹੋਗੇ? ਵਿਆਹੀ ਵਰੀ ਹੈਗੀ ਮੈਂ ਊਂ ਹੀ ਬਸ।
ਲੈ, ਵਿਆਹੀ ਬਰਿਆ ਹੁਣ ਤੇਰੇ ਮਗਰ ਤਾਂ।
ਬੰਨੇ ਤੁਸੀਂ ਮੈਨੂੰ- ਮੇਰੀ ਗੱਲ ਸੁਣੋ, ਬਦਨਾਮੀ ਕਰਾਉਣ ਤੇ ਨਾ ਰਿਹਾ ਕਰ ਮੇਰੀ ਐਵੇਂ ਬੇਫਾਲਤੂ ਦੀ।
ਹੂੰ, ਲੈ
ਨਾ ਚੱਲ ਚੰਗਾ ਚੱਲਦੀ ਆਂ, ਆਇਆ ਚੰਗਾ ਚ ਖੜਾ ਮੇਰਾ ਨਾ, ਮੈਨੂੰ ਕੰਮ ਆ ਤੇਰੇ ਸੀ ਮਾੜਾ ਜਿਹਾ, ਉਰੇ ਆ ਗੱਲ ਸੁਣ।
ਕੀ ਕੰਮ ਆ ਦੱਸ।
ਲੈ ਕੰਜਰ ਦਾ ਖੰਡ ਦੀ ਬੋਰੀ ਵਾਂਗੂ ਆ ਲੈ ਗਿਆ ਕਹੇ ਝਗੇੜਾ ਤਾਂ।